ਖੜ ਜਾ ਹੁਣ 2 ਮਿੰਟ।
ਲਓ ਬਾਈ, ਚਾਚਾ ਸਦੀਕ ਕਰਾਉਣ ਲੱਗਿਆ ਬੱਕਰੀ ਦਾ ਸੌਦਾ।
ਲਓ ਜੀ, ਕੌਣ ਮਾਲਕ ਕੌਣ ਹੈਗਾ? ਤੁਸੀਂ ਤੂੰ ਆ ਬਾਈ ਉਰੇ ਯਾਰ। ਨਹੀਂ ਨਹੀਂ, ਉਹ ਬੱਕਰੇ ਦੀ ਤੂੰ ਇਹਨੂੰ ਮੈਨੂੰ ਪੁੱਛ ਲਈ ਮਾੜਾ ਯਾਰ।
ਇਹ ਨਹੀਂ ਕਰਨਾ, ਇਹਦੀ ਬੱਕਰੀ। ਹਾਂ ਹਾਂ।
ਇਹਦੇ ਨਾਲ ਮੱਥਾ ਮਾਰ ਜੂ ਮੈਂ ਬੜੇ ਨਾ ਹੁੰਦਾ ਹੈ ਹੀ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਇਹ ਸਿਆਣੇ ਬੰਦੇ ਨਾਲ ਗੱਲ ਕਰਨੀ ਥੋੜੀ ਜਿਹੀ ਹੋ ਜਾਂਦੀ। ਲੈ ਫੜ।
ਹੈਂ।
21,000 ਦੀ ਬੱਕਰੀ ਦੇ।
ਨਹੀਂ ਬਾਬੇ, ਕੀ ਨਹੀਂ।
ਹੋਰ ਫਿਰ? ਉਹ ਕਿੱਥੇ ਬਣੂ ਐ ਹੁਣ ਤੇ ਇਹ ਕਿਸੇ ਇਹਦਾ ਛੱਡ ਗਿਆ 500 ਰੁਪਿਆ ਨਾ ਤੂੰ ਬੱਕਰੀ ਫੜਾਵੇਂ ਕਿਸੇ ਨੂੰ। ਫਿਰ ਰਾਹ ਤਾਂ ਬਾਅਦ ਕਿੰਨੀ ਲੈਣੀ, ਕਿੰਨੇ ਦੀ ਹੈ?
ਬਾਬੇ, ਇੱਕੋ ਗੱਲ ਦੱਸ ਦੇ ਵੀ ਭਾਈ ਇਦੋਂ ਘੱਟ ਨਹੀਂ ਦੇਣੀ ਹੈ ਨਾ, ਦੱਸ ਤੇ ਚੱਲ।
ਗੱਲ ਤੇ ਖੜਨਾ।
ਨਹੀਂ ਖੜਾ, ਅਸੀਂ ਗਾਹਾਂ ਹੋ ਜਾਂਦੇ।
35,000 ਦੇ ਦੇ। ਠੀਕ ਹੈ।
ਦੱਸ ਤੂੰ ਕੋਈ ਨਾ।
ਕਹੋ ਵੀ।
ਹਾਂਜੀ।
ਨਹੀਂ, ਮੈਂ ਹੀ ਲੈਂਦਾ ਬੱਕਰੀ।
ਨਾ ਨਾ।
ਮੈਂ ਤਾਂ ਆਹ ਦੇਖਾ, ਮੈਂ ਤਾਂ 500 ਤੋਂ ਲਊਂਗਾ, ਕਹਿ ਕੇ ਲਊਂਗਾ ਤੇ ਤੇਥੋਂ ਲਊਂ 500 ਰੁਪਿਆ, 500 ਤੋਂ ਲਊਂਗਾ, ਮੈਂ ਤਾਂ ਮੱਥਾ ਮਾਰਦਾ।
ਨਾ ਠੀਕ ਹੈ।
ਨਹੀਂ, ਮੈਨੂੰ ਕੀ ਲੋੜ ਆ ਮੱਥਾ ਮਾਰਨ ਦੀ? ਮੈਂ ਉਹਨੂੰ ਕਹੇ ਵੀ ਮੈਂ ਤੂੰ ਕਹਿੰਦਾ ਕਰ ਉਰੇ ਆ ਫਿਰ ਇੱਕ ਜੀ ਨੇ ਮੇੜ ਜੂੜੇ ਆ ਫੜ।
ਹਾਂ, ਨਹੀਂ ਨਿਬੇੜ ਯਾਰ। ਹਾਂ।
22,000 ਦੀ ਬੱਕਰੀ ਦੇ।
ਨਹੀਂ ਨਹੀਂ।
ਹੋ ਫਿਰ।
ਨਾ ਨਾ।
23,000 ਦੀ, 24,000 ਦੀ।
ਨਹੀਂ। ਬੰਦ ਹੁਣ, ਬੰਦ ਹੈ। ਨਾ ਨਾ।
ਕਿੱਥੇ ਰੱਸਾ ਪਾਉਣਾ ਤੇਰੇ ਕਿੱਟਿਆਂ 'ਚ?
24,000 ਦੀ।
ਕਰ ਦੇ।
ਉਰੇ ਆ ਫਿਰ, ਮਾੜਾ ਜਿਹਾ ਗੱਲ ਸੁਣ ਜਾ। ਓ ਬਾਈ ਓਏ, ਤੂੰ ਆ ਯਾਰ ਓਏ।
ਇਹਦੇ ਨਾਲ
ਲਾਤਾ ਤੇਰੇ ਹੋਣਾ ਨੇ।
ਆ ਫੜ।
ਹਾਂ।
25,000 ਦੀ ਬੱਕਰੀ ਦੇ ਯਾਰ, ਰੱਖ। ਪਛਤਾਵਾਂ ਨੇ ਵੇਲੇ ਨੂੰ।
ਘੱਟ ਆ।
ਪਛਤਾਵਾਂ ਹੋਏ ਤੁਸੀਂ।
ਨਹੀਂ ਬਾਬੇ, ਘੱਟ ਆ ਇਹਦਾ।
ਹੋ ਹੋ ਫਿਰ ਕਿੰਨਾ ਕਿੰਨਾ ਨਹੀਂ ਯਾਰ, ਥੋੜੇ ਸਾਰੇ ਤੁਸੀਂ ਵੇਚ ਦੂੰ ਯਾਰ, ਜੇ ਬਣ ਕੇ ਬੱਕਰੀ ਇਹ ਬਹਾਨਾ ਬਣ ਗਈ।
ਤੂੰ ਉੱਪਰ ਤੇ ਮੈਂ ਲੈਂਦਾ ਵੀ ਨਹੀਂ, ਤੁਸੀਂ ਲਾਤਾ।
ਹਾਂ, ਜਾਂਦੀ ਯਾਰ, ਇਹ ਵੀ ਇਹਨੇ ਵਿਚਾਰੇ ਯਾਰ ਯਾਰ ਖਾਣਾ।
ਠੀਕ ਹੈ ਨਾ? ਹਾਂ।
ਲਾ ਯਾਰ ਪੱਕੇ ਪੈਸੇ।
ਪੱਕੇ ਦਾ ਲਾ ਦੇ, 25 ਲਾ ਦੇ ਯਾਰ।
25,000 ਰੁਪਏ ਲਾਤਾ ਬਾਈ।
ਚਲੋ ਕੋਈ ਗੱਲ ਨਹੀਂ, ਜੇ ਭਾਵੇਂ ਤੁਸੀਂ 40 ਮੰਗੋ ਜੀ, ਉਹ ਗੁੱਸਾ ਕਰਨਾ ਕੋਈ ਨਹੀਂ ਹੈਗਾ। ਹੈਂ, ਕੱਚੇ ਨੇ ਯਾਰ, ਕੱਚੇ ਨੇ।
ਹੂੰ।
ਤਾਂ ਫਿਰ ਤੁਸੀਂ ਫੜੋ ਸਹੀ, ਫੋਟੋ ਪਕਾ ਦੇਣਾ।
ਹਾਂ।
ਤੇ ਤੁਹਾਨੂੰ ਪਕਾ ਦੇਣਾ, ਫਿਰ ਤੁਸੀਂ ਖੜ ਕੇ ਖਾਇਓ ਮੰਡੀ 'ਚ।
ਕਿਉਂ ਗਿਆਨੀ?
ਚੱਲ ਆ।
ਤਾਂ ਫੜੋ ਤੇ ਹੁਣ ਤੁਸੀਂ ਦੇਖੋ ਕਿੰਨੇ ਕੁ ਪੱਕਦੇ ਹੋ।
ਹੂੰ।
ਮੇਰਾ ਬਰਾ ਵੀ ਇੱਕ ਬੰਦਾ ਨਹੀਂ ਮਾਰਨਾ ਹੈਗਾ ਬੱਕਰੇ।
ਉਹਦਾ ਮੰਨਦੇ ਆ ਗੱਲ।
ਕੋਈ ਨਹੀਂ, ਇਹ ਹੁਣ ਇਹ ਥੋੜੇ ਨੂੰ ਡਰ ਲੱਗੇ, ਇਹਦੇ ਵੀ ਲੱਗਾ ਵਿਚਾਰੇ ਦੇ।
ਚੱਲ ਲੱਗਿਆ ਤਾਂ ਸੌਦੀ ਆ।
ਮੈਂ ਉਹ ਉੱਥੋਂ ਆਇਆ ਬਣਾ ਲੈਣਾ ਬਦਲਾਉਲੇ ਤੋਂ, ਮੇਰੇ ਵੀ ਲੱਗੇ ਆ। ਮੇਰਾ ਬਰਾ ਹੈਗਾ, ਇੱਕ ਨੇ ਨਾ ਮਾਰਨਾ, ਬੱਕਰੇ ਦੇਖਣ ਲੱਗੀ ਹੋਈ ਹੈ।
ਸਭ ਨੂੰ ਦੇਖੀ ਦੇ ਬੱਚੇ।
ਸਵੇਰ ਦਾ ਹੀ ਲੱਗਿਆ, ਰਾਤ ਨੂੰ ਤਾਂ ਚੋਈ ਸੀ ਯਾਰ।
ਲਾਂਦਾ ਘਰੇ ਬੱਕਰੀ ਖੜੀਆਂ ਨੇ।
ਯਾਰ ਜੋ ਵੀ ਹੈ ਯਾਰ।
ਨਾ ਨਾ, ਰਾਤ ਤਾਂ
ਡੋਕਰਾ ਛੱਡ ਕੇ ਬੱਕਰੀ ਫੇਰ ਫੇਰ ਪਿਆਰ ਕਰੀਏ।
ਉਹ ਨਹੀਂ ਬਈ ਇਹ ਚਾਰ
ਇੰਨੀ ਕਰੜੀ ਕਿਥੋਂ ਕਰਕੇ ਬੱਕਰੀ 11, ਇਹਦਾ 11 ਵਜੇ ਨੇ।
ਚਲੋ ਕੋਈ ਗੱਲ ਸੁਣ ਲੈ ਮੇਰੀ, ਹੁਣ ਚੋਲਾ ਸ਼ਾਮ ਨੂੰ 5 ਵਜੇ ਜੇ ਰਾਤ ਇੱਥੇ ਆ ਜਾਵੇ।
ਚਲੋ ਕੋਈ ਨਹੀਂ, ਆਪਾਂ ਜਿਹੜਾ ਨਹੀਂ ਕਰਦੇ, ਵਧੀਆ ਚੰਗੀ ਗੱਲ ਹੈ।
ਉਹੀ ਨਹੀਂ ਨਾ, 4 ਕਿਲੋ।
ਕੋਈ ਨਹੀਂ, ਵਧੀਆ ਵਧੀਆ ਵਧੀਆ, ਆਪਾਂ ਕਹਿਣਾ ਵਧੀਆ।
ਆਪਣੀ ਕੋਈ ਚੱਕਰ।
ਇਹ ਦੁੱਧ ਹੈਗਾ।
ਉਹ ਬਾਬੇ ਜਿਹੜਾ ਕੁਛ ਹੈਗਾ ਇਸ ਥੱਲਾ ਦਿਖ ਰਿਹਾ, ਕਿਹੜਾ ਬਾਹਰ
5 ਕਿਲੋ, 5 ਕਿਲੋ ਬਾਲਟੀ ਭਰ ਜਾਂਦੀ ਬਾਬਾ।
ਬਾਬੇ ਠੀਕ ਹੈ, ਤੂੰ ਆਪਣੀ ਜਗ੍ਹਾ।
ਤੂੰ ਆ ਜਗ੍ਹਾ ਠੀਕ ਹੈ, ਸ਼ਾਦੀ ਜਗ੍ਹਾ ਠੀਕ ਹੈ ਕੋਈ ਆਪਾਂ ਜਰਾ ਨਹੀਂ ਕਰਦੇ ਹੈਗੇ।
ਚਾਚਾ ਨਿਬੇੜੋ ਗੱਲ।
ਹਾਂ, ਕੋਈ ਕਹਾਂ ਗਿਆ ਹੈਗੇ ਤੈਨੂੰ ਓਏ?
ਰਾਤ ਚ ਗਏ ਨੇ।
ਰਾਹ ਕੀ ਗੁੰਜਾਇਸ਼ ਕਰਾਂਗੇ ਤੇਰੇ ਸਾਹਮਣੇ।
ਰਾਤ ਵੀ 8 ਵਜੇ ਚ ਗਏ ਨੇ।
ਨਾ ਵੀ ਦੇਖਾਂ ਨਾ ਕਹੀਂ ਵੀ ਜੇ ਕੋਈ ਬੱਕਰੀ ਦਾ ਮਾਲ ਕੋਈ ਹੋਰ ਚੁੰਡ ਗਿਆ ਤਾਂ ਤੇਰੀ ਚਲੀ ਜਾਂਦੀ ਆ ਇਹ।
ਨਾ ਨਾ। ਨਹੀਂ, ਮੈਂ ਤਾਂ ਫਿਰ ਤੈਨੂੰ ਕਹਿ ਹਾਂ।
ਵੇਖ ਜਾਣੀ ਆ। ਆਪਾਂ ਨਾ ਕੋਈ ਵੀ ਚੀਜ਼ ਆ।
ਰਾਤ 8 ਵਜੇ ਚ ਗਏ ਨੇ ਵੀ ਲੇਟ।
ਚਲੋ ਕੋਈ ਨਹੀਂ, ਕੋਈ ਨੀ ਬਾਪੂ, ਕੋਈ ਨਹੀਂ ਬਾਪੂ, ਕੋਈ ਨਹੀਂ।
ਚਲੋ ਛੱਡੋ ਪਰਾਂ।
ਇੱਕ ਮਿੰਟ।
ਚੱਲ ਇੱਕ ਨਾਲ ਤਾਂ ਕੀ ਹੋਣ ਲੱਗਾ ਹੁਣ ਚਾਚਾ?
ਲੈ ਫੜੋ ਜੀ, ਆ ਫੜੋ ਜੀ।
ਦੱਸੋ, ਮੂੰਹ ਤੇ ਬੋਲੋ।
ਉਹ ਘਰ ਜਾ, ਤੈਨੂੰ ਦੱਸ ਕੇ ਬੋਲੂੰਗਾ।
ਦੱਸ ਕੇ ਬੋਲੋ, ਕੋਈ ਨਹੀਂ, ਮੈਂ ਮੋੜ ਦੀ।
ਮੋੜ ਨਹੀਂ, ਇਹ ਨਾ ਚੱਲੂਗਾ। ਪੰਜ 26 ਵਾਲੀ ਬੱਕਰੀ ਦੇ।
ਲਓ।
ਚਲੋ ਜੀ, ਹੁਣ ਗਾਹਾਂ ਤੈਨੂੰ ਗੁੰਜਾਇਸ਼ ਹੈ ਹੀ ਨਹੀਂ।
ਨਹੀਂ ਜੀ, ਆਪਣੀ ਗੁੰਜਾਇਸ਼।
ਬਸ ਠੀਕ ਆ। ਕੋਈ ਹੋਰ ਕੋ ਖੜ ਜਾ ਬਣਾ ਇਹਦਾ ਨੇੜ ਕਿਸੇ ਗਾਹਾਂ ਜਾਊਂਗਾ। ਹੋਰ ਹੈਗਾ ਕੋਈ ਬੱਕਰੀ ਦਾ ਲੈਣਾ ਚਾਹੁੰਦਾ ਬਾਈ? ਹੈਗਾ ਕੋਈ ਹੋਰ?
ਹੁੱਕਾ ਦੇ ਉਹਨੇ, ਹੁੱਕਾ ਦਈਏ।
ਹੁਣ ਕੰਮ ਛੱਡਣੀ ਆ ਵਿਚਾਲੇ ਹੁਣ ਕਿਉਂ ਬਈ?
ਆਹੋ ਜਾਂਦੇ ਉਹਦੇ ਖੜੇ ਆ ਹੁਣ ਯਾਰ। ਇਹ ਬੜਾ ਵੀ ਪੁਰਾਣੀ ਗੱਲ ਤੇ ਰੱਖਦਾ ਹੁਣ ਇਹ ਵੀ ਤੁਸੀਂ ਵੀ ਬੱਕਰੀ ਵੇਚ ਸਕਦਾ ਹੈਗਾ ਜਦ ਆਉਂਦੀ ਦਾ ਮਨ ਲੱਗ ਜੇ ਨਾ। ਇਹ ਨਹੀਂ ਗਲਤੀ ਥੋੜੀ ਜਿਹੀ ਬੰਦਿਆਂ ਦੀ ਹੈ।
ਬਹੁਤ ਹੈ, ਮੈਂ ਘੱਟ ਨਹੀਂ ਹੈਗਾ, ਬੱਕਰੀ ਤਾਂ ਹੈਗੀ ਆ, ਮੁੱਲ ਵੀ ਘੱਟ।
26 ਰੁਪਏ ਲੱਗ ਗਏ ਯਾਰ।
ਮੁੱਲ ਵੀ ਘੱਟ ਨਹੀਂ ਲਾਇਆ।
ਦੋ ਮਹੀਨੇ।
ਦੋ ਸੇਲੇ ਨੇ ਮਗਰ ਬਾਈ।
ਰਹਿਣੀ।
ਬੱਚੇ ਦਿਖਾਓ ਵੀਰੇ ਜੇ ਮਾੜੇ ਜੀ।
ਉਹ ਬੱਕਰਾ 60 ਮੰਗਦੇ ਨੇ, ਉਹ ਕਿਵੇਂ ਯਾਰ ਬੱਕਰੇ 20 20 ਮੰਗਦੇ ਨੇ।
ਉਹ ਰੋਡਾ ਖੜਾ ਇੱਕ ਹੋਰ। ਦੋ ਆ ਸੇਲੇ ਨੇ ਬਾਈ, ਦੇਖ ਸਕਦੇ ਹੋ
ਤੂੰ ਕਹਿੰਦਾ ਮੈਨੂੰ 10 ਦਾ ਦਬਾ।
ਤਾਂ ਹੀ 2-3 ਹਜ਼ਾਰ ਫਾਲਤੂ ਲਾਤਾ ਵੀ ਚੱਲ ਤੋੜ। ਮੇਰੀ ਨਹੀਂ ਗੁੰਜਾਇਸ਼ ਹੈਗੀ, ਉਹ ਮੰਨਿਆ ਕਰ।
ਫੜ।
ਲਓ ਬਾਈ, ਬੱਕਰੀ ਦਾ ਸੌਦਾ ਨਹੀਂ ਹੋਇਆ, ਵਿਚਾਲੇ ਰਹਿ ਗਿਆ।
ਤੇਰੇ ਕਨੀ 500 ਹੋ ਜਾਊਗਾ। ਆ ਫੜ।
ਹੁਣ ਬੱਕਰੇ ਦਾ ਕਰਨ ਲੱਗੇ, ਦੇਖਦੇ ਆ।
10,000 ਦੇ ਯਾਰ। ਉਹ ਫਿਰ ਹੁਣ ਕਿਵੇਂ ਕਰੇਗਾ?
ਨਹੀਂ ਨਹੀਂ ਨਹੀਂ।
ਲੈ ਕਿਉਂ? ਬੰਦੇ ਨੂੰ ਕਿਹਾ ਕੀ ਸੀਗਾ ਵੀ ਕਿਸ ਕਾਰਡ ਆ ਇਹ ਵਪਾਰੀ ਬੰਦਾ ਮਾਂ ਦੇ ਦਿੰਦਾ।
10,000 ਲਾਤਾ ਬਾਈ ਆ ਬੱਕਰੇ ਦੇ ਉੱਤੇ। ਬੱਕਰਾ ਦੇਖ ਸਕਦੇ ਹੋ ਤੁਸੀਂ, 20,000 ਰੁਪਏ ਮੰਗਿਆ ਸੀ ਬਾਈ ਨੇ। ਕੋਨੇ ਬੱਕਰੇ ਦੇ ਉੱਤੇ 10,000 ਲਾਤਾ।
ਹੁਣ ਪਤਾ ਨਹੀਂ ਇੱਥੇ ਮੇਰੀ ਖਰੀਦ, ਇੱਥੇ ਮੇਰਾ ਉਹ ਕਰਿਆ ਆਂਡਾ ਮਾੜਾ ਦੂਜੇ ਬੰਦਾ ਨੇ ਨਾ। ਹੁਣ ਇਹਨੇ ਬੱਕਰੀ ਮਾੜੀ ਪਿੱਛੇ ਰੱਖ ਲਈ ਬੱਕਰੀ ਆਹ
ਰੋਟੀ।
ਬੱਕਰੀ ਥੋੜੇ ਪਿੱਛੇ ਰੱਖ ਲਈ।
ਮੈਂ ਤਾਂ ਕਿਹਾ ਤੇ ਮੈਂ
ਤੇ ਨਹੀਂ ਮੰਨਦੇ ਦੇਖ ਬਾਈ, ਆਪਾਂ ਤੱਕ ਐਦੂ ਗਾਹਾਂ ਨਹੀਂ ਹੁਣ ਮੰਨਦਾ ਕੋਈ।
ਨਾ, ਇਹ ਤਾਂ ਹੈ, ਆਉਂਦੇ ਦਾ ਹੀ ਹੁੰਦਾ।
ਹੈ।
ਬੱਕਰੀ ਬਹੁਤ ਵਧੀਆ ਵਿਕਦੀ।
ਮੈਂ ਕਿਹਾ ਇਹਨੂੰ
ਬੱਕਰੀ ਆ ਦੇਸੀ ਆ, ਦੇਸੀ ਬੱਕਰੀ।
ਸਵੇਰ ਦਾ ਮੇਰੀ ਜ਼ਿੰਮੇਵਾਰੀ ਆ।
ਹਾਂ, ਦੋ ਆ ਬੱਚੇ ਨੇ ਮਗਰ।
ਹਾਂ, ਦੋ ਸੇਲੇ ਨੇ ਮਗਰ।
ਹਾਂ,
ਇਹ ਕੀ ਕਹਿੰਦੇ ਆ ਚਲੇ ਤਾਂ ਆਪਾਂ ਨੇ ਦੇਖਣਾ।
40 ਤੋਂ 35 ਤੇ ਆਏ ਨੇ।
ਰੋਟੀ ਆ ਤੇ ਸਿੰਗਾਂ ਨਹੀਂ ਪੈ।
ਤੂੰ ਦੇਖ ਲੈ ਜਿਹੜੇ ਚੱਲਦੀ ਐ।
ਸੰਗਾਲੀ ਦਾ ਸੰਗਾਲੀ ਭਾਅ ਰਾਮੂ ਨੂੰ ਉਹ ਕੱਲ ਨੂੰ ਲੈਂਦੇ ਨੇ, ਉਹ ਦੋ ਲੈਣਗੇ ਇੰਨੇ ਪੈਸੇ ਦੀਆਂ।
ਉਹ ਤਾਂ ਫਿਰ ਲਵਾਂਗੇ।
ਰੋਟੀ ਤਾਂ 15-14 ਹਜ਼ਾਰ ਦੀ ਮਿਲ ਜਾਂਦੀ ਆ।
ਹਾਂ, ਇਹਦਾ ਸੁਣੇ ਹਟ ਕੇ ਜਾਣਗੇ। 40 ਤੋਂ 35 ਤੇ ਆ ਗਏ।
ਅੱਛਾ।
26 ਨੇ ਲਾਤਾ ਖੜਾਗਾ।
ਇਹਨੇ?
ਹਾਂ।
ਠੀਕ ਆ ਫਿਰ।
ਉਹ ਕਹਿੰਦਾ ਮੈਨੂੰ ਠੀਕ ਨਹੀਂ ਲੱਗਦਾ, ਉਹ ਹੁੰਦਾ ਕਾਲਾ ਬਾਬਾ।
ਚੱਲ ਭਾਵੇਂ ਬਾਬੇ ਨੂੰ ਠੀਕ ਨਹੀਂ ਲੱਗਦਾ, ਜਿੱਥੇ ਬਾਬੇ ਨੂੰ ਠੀਕ ਲੱਗੂ ਉਹ ਦਊਗਾ, ਜਿੱਥੇ ਇਹਨੂੰ ਠੀਕ ਲੱਗੂ ਇਹ ਦਊਗਾ, ਇਹ ਤਾਂ ਰੌਲਾ ਹੀ ਨਹੀਂ। ਕਿੰਨੇ ਦੀ ਦੇਣੀ, ਕਿੰਨੇ ਦੀ ਆ ਬਾਬੇ, ਕਿੰਨੇ ਦੀ ਦੇਣੀ ਆ? 27,000 ਦੀ ਬੱਕਰੀ ਦੇਣੀ ਆ।
ਬੱਕਰੀ ਇਹ ਵਿਕਦੀ ਵੀ ਹੈ, ਇਹਨੂੰ ਤਾਂ ਮੁੱਲ ਦੱਸ।
ਮੁੱਲ?
ਹਾਂ।
ਮੁੱਲ 35,000।
20,000 ਰੁਪਏ ਦੇ ਦੇਣੇ।
ਕਿਉਂ ਵੀ ਨਜ਼ਾਰਾ ਆ ਗਿਆ।
ਉਹ ਤਾਂ ਅਗਲੇ ਦੀ ਮਰਜ਼ੀ ਯਾਰ, ਚਾਰ ਪੰਜ ਕਹੇ। ਹਾਂ, ਚਾਰ ਪੰਜ ਕਹੇ।
ਇਹਦੇ ਰੁਪਏ ਲੱਗੇ ਹੋਏ ਨੇ ਬਾਹਲੇ।
ਅੱਛਾ ਜੀ।
ਇਹ ਬੁੜਾ ਵੀ ਹੁੰਦਾ ਬੱਕਰੀ ਬਾਈ।
ਅੱਛਾ ਜੀ।
ਨਾ ਬੱਕਰੀ ਅੱਜ ਤਾਂ ਨਹੀਂ ਵਿਕਦੀ ਬੱਕਰੀ ਇਹ। ਹਾਂ, ਦੂਜੀ ਮੰਡੀ ਬੜੇ ਖੜਦੀ ਨਹੀਂ। ਹਜੇ ਬੁੜੇ ਨੂੰ ਵੀ ਪਤਾ ਵੀ ਗਾਹਕ ਮੁੜ ਮੁੜ ਆਉਂਦੇ ਨੇ। ਇਹਦੇ 29,000 ਰੁਪਇਆ ਲੱਗ ਗਿਆ।
1000 ਦਾ ਲੱਗ ਜਾਊਗਾ। ਚਲੋ ਪੁੱਗਦਾ ਲਾ ਗਿਆ ਅਗਲਾ।
ਹਾਂ।
ਆਪਾਂ ਆਪਣਾ ਪੁੱਗਦਾ ਲਾਉਣਾ।
29,000 ਦੇ ਬੰਦੇ ਤਾਂ ਉਹ ਖੜੇ ਨੇ ਹਜੇ ਯਾਰ।
ਚਲੋ ਪੁੱਗਦਾ ਲਾ ਗਿਆ ਅਗਲਾ, ਆਪਾਂ
ਜੇ ਭਾਈ ਤੈਨੂੰ ਗਾਹਾਂ ਕੋਈ ਗੁੰਜਾਇਸ਼ ਪੈਂਦੀ ਹੈਗੀ, ਤੂੰ ਦੇਖ ਹੁਣ ਆਪਦੀ ਮਰਜ਼ੀ।
ਆਪਾਂ ਨੂੰ ਤਾਂ 25,000 ਦੀ ਵਾਰਾ ਖਾਂਦੀ ਆ।
25 ਪੁੱਜਾ ਲੱਗੇ ਨਹੀਂ, ਸਭ ਬਾਲ ਨਹੀਂ ਪੱਟਣ ਦਾ 25 ਦਾ ਇਹ।
ਨਾ ਵਾਲ ਪੱਟਦੇ ਨਹੀਂ ਆਪਾਂ, ਵਾਲ ਥੋੜੀ ਪੱਟਣੇ।
ਬਾਲ ਅੜਦਾ।
ਝੋਲਾ ਖੋਲ ਲਿਆ ਬਾਪੂ ਹੈ ਆ, ਝੋਲਾ ਖੋਲ ਲਿਆ ਸੀ ਨੇ, ਵਾਲ ਥੋੜੀ ਪੱਟਣੇ ਆ।
ਇਹਦਾ ਕਹਿਣਾ ਨਹੀਂ।
ਦੇਣੀ ਕਿਤੋਂ ਤੱਕ ਐ ਪੁੱਛੋ ਉਹਨੂੰ ਅਗਲੇ ਨੂੰ।
ਬਈ ਮੈਂ ਤਾਂ ਨਾ ਤੜਕੇ ਮੱਥਾ ਮਾਰੀ ਜਾਂਦਾ।
ਤੜਕੇ ਦੇ ਮੱਥਾ ਮਾਰੀ ਜਾਂਦੇ ਆ।
ਤੜਕੇ ਦਾ ਬੱਕਰੀ ਵੀ ਖੜਾ ਮੈਂ ਯਾਰ, ਤੈਨੂੰ ਪਤਾ ਬੰਦੇ ਗਾਹ ਗਾਹ ਕੇ ਮੁੜ ਗਏ।
ਦੇਣੀ ਉਹ ਦਊਗਾ ਨਹੀਂ ਨਾ ਸੀ ਹੁਣ।
ਤੇਰੇ ਦੀ ਸੱਟ ਮਾਰਦੀ ਹੁਣ।
ਬੰਦਾ ਪੱਕਾ ਹੀ ਆਇਆ ਹੁਣ ਬਾਈ।
ਚਲੋ ਠੀਕ ਹੈ ਗੱਲ।
ਤੇਰੇ ਦੀ ਮਾਰਦੀ ਸੱਟ।
ਇਹਨੂੰ ਫੜਾ ਇਹ ਕਰੂ।
28,000 ਦੀ ਦੇ।
ਲੈ ਬਾਪੂ।
ਹੁਣ ਨਾ ਹੁਣ ਕਰ।
ਉਹਦੇ
ਬਾਪੂ ਵੇਚ ਪਰਾਂ।
ਉਹ ਨਹੀਂ ਯਾਰ, ਕਿੱਥੇ?
ਉਹ ਗਲਤ ਇੱਕ ਹਾਂ
ਜਾਣੇ ਆ ਪੈਸੇ ਨੇ।
ਇੱਕ ਮਿੰਟ, ਹਾਂ ਕਰ ਕੀ ਹੈ, ਹਟ ਜਾ, ਪੈਸਾ ਕਿਸੇ ਨਾਲ ਨਹੀਂ ਆਉਂਦੇ ਹੈਗੇ।
ਕਰੀਏ ਯਾਰ।
ਕੱਲ ਨੂੰ ਕੋਈ ਬੱਕਰੀ ਹੀਮ ਕੋਈ ਥਾਂ ਹੁੰਦੀ ਪ੍ਰੋਬਲਮ ਪੈ ਗਈ।
ਉਹਦਾ ਕੋਈ ਮਾਲਕ।
ਕੁਦਰਤੀ ਕਹੂੰਗਾ ਯਾਰ ਹੋ ਗਿਆ ਆ ਮੁੱਲ ਲੇਗਾ, ਮੈਂ ਬੱਕਰੀ ਦਾ ਕੌਣ ਰੱਖਦਾ ਤੂੰ ਯਾਰ?
ਕੀ ਕਸਰ ਰਹਿ ਗਈ ਹੁਣ?
ਕਸਰ ਰਹਿ ਗਈ।
ਯਾਰ 29,000 ਰੁਪਏ ਲਾਤਾ ਯਾਰ ਵਾ।
ਬਾਪੂ ਕਿੱਥੇ ਅੜ ਰਿਹਾ?
ਇਹ ਕਹਿੰਦਾ 30 ਦੀ ਬੱਕਰੀ ਲਿਆਓ।
32,000 ਲੈ, 29.5 ਦੀ ਦੇ ਬਾਪੂ।
32,000 ਲੈਣਾ।
30 ਦੀ ਦੇ ਪੂਰੇ ਦੀ।
ਚੱਲ ਦੇ ਬਾਪੂ।
ਚੱਲ ਫੜ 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 ਫੜ।
ਹੁਣ ਅੜ ਜੇਗਾ।
ਲਓ ਜੀ।
ਹਾਂ।
ਦੇ ਪਰੇ ਯਾਰ।
ਆ ਭੱਜਿਆ ਟਕਾ ਕੇ।
ਪਹਿਲਾਂ ਵੀ 30 ਦਾ ਪਹਿਲਾਂ ਵੀ ਲੱਗਿਆ ਸੀ।
ਹੋ ਗਈ ਥਾਪੀ ਦਾ ਮਾਰਦੇ ਫਿਰ 30 ਦੇ ਸੌਦਾ ਬੱਚੇ ਅੱਜ।
ਦਿਖਾ ਦੇ ਥਾਪੀ।
ਲੈ ਫੜਾ।
ਦਿਖਾ ਦੇ।
ਪੈਸੇ ਕੱਢੋ।
ਇਹ ਹੁਣ ਕੀ ਹੋ ਗਿਆ?
28 ਦੀ ਕੀਤੀ ਹੈ ਤੂੰ।
ਨਾ ਨਾ, 29 ਕਰਨਾ ਪੂਰਾ 30 ਦੀ।
ਦੇ ਪੈਸੇ ਦੇ।
ਨਾ ਨਾ, ਹੁਣ ਉਹ ਤਾਂ ਨਾ ਮੁੱਕਰ ਦੇਖਾ।
ਯਾਰ ਜਿਹੜੀ ਗੱਲ ਕਰ ਲਈ ਯਾਰ।
1000 ਰੁਪਿਆ ਪਾਇਆ।
ਨਹੀਂ, 28 ਕਿਹਾ।
ਜੇ ਮੈਂ ਪਾਇਆ, ਮੈਂ ਪਾਇਆ 1000, ਜੇ ਤੈਨੂੰ 1000 ਪਿੱਛੇ ਬੱਕਰੀ ਛੱਡਦਾ, 1000 ਮੈਂ ਦਿੰਦਾ।
ਨਹੀਂ ਨਹੀਂ, ਉਹ ਕੋਈ ਮੈਂ ਵੱਧ ਨਹੀਂ ਦਿੰਦਾ।
ਹਾਂ ਠੀਕ ਆ।
ਤੰਗ ਨਾ ਕਰੋ, ਤੰਗ ਨਾ ਕਰੋ।
ਕੀ ਚੱਕਰ ਪੈ ਗਿਆ?
ਇਹ 29 ਲਾ ਰੱਖਿਆ ਇਹਨਾਂ ਨੇ ਯਾਰ।
29 ਨਹੀਂ, 28 ਲਾਇਆ।
ਇਹ ਆ ਦੇ ਆ ਬੋਲਣ।
ਇਹਨੇ 29 ਉਹਨਾਂ ਨੇ ਲਾਇਆ, ਮੈਂ 28 ਲਾਇਆ।
ਉਹ ਬੰਦੇ ਲੱਗ ਗਏ ਨੇ।
ਮੈਂ ਲਾਇਆ।
ਉਹ ਬੰਦੇ ਲੱਗ
ਚੱਲ ਫਿਰ ਬਾਬੇ ਨੇ ਕਿਹੜਾ ਦੇਤੀ
ਹਾਂ, ਦੇ ਲੈ ਚੱਕ।
ਕੀ ਹੋ ਗਿਆ ਹੁਣ?
ਫੇਰ ਕੀ ਹੋ ਗਿਆ?
ਚੱਲ ਕੋਈ ਨੀ ਬਾਈ, ਕੋਈ ਗੁੱਸਾ ਗੱਲਾਂ ਕੋਈ
ਉਹ ਚੱਲ ਜੇ ਸੌਦਾ ਪੱਕ ਗਿਆ ਫੇਰ ਕੀ ਹੋ ਗਿਆ?
ਮੈਂ 28 ਲਾਇਆ ਚਰਨੇ।
ਕੋਈ ਨਾ
ਮੈਂ 20 ਲਾਇਆ, ਇਹ ਕਹਿੰਦਾ 29 ਲੱਗਿਆ, ਮੈਂ ਕਿਹਾ ਵੀਰੇ ਮੈਂ 28 ਦੇ
29 ਦਾ ਉਹ
27 28 ਬਾਬਾ ਵੀ ਲਾ ਗਿਆ ਫਿਰ ਐ ਲਾਉਣ ਦਾ ਕੀ?
ਹਾਂ ਯਾਰ।
ਮੈਂ 28 ਲਾ ਰਿਹਾ।
ਹਾਂ, ਫਿਰ ਹੁਣ ਕੀ ਕਸਰ ਸੀ?
ਇਹ ਕਹਿੰਦਾ
30 ਦੀ ਕਰ।
ਬਾਬਾ ਕੀ ਕਹਿੰਦਾ?
ਇਹ ਬਾਬੇ ਨੇ 30 ਦੀ ਕਰਤੀ ਸੀ।
ਅੱਛਾ, 30 ਦੀ ਹੋ ਗਈ।
ਇਹ ਕਹਿੰਦਾ ਵੀ 29 ਦੀ ਹੋ ਗਈ।
ਹਾਂ, 29 ਦੀ ਲਾਇਆ।
ਤੂੰ 29 ਕਿਹਾਗਾ?
ਹੂੰ।
ਨਹੀਂ ਲਾਇਆ, ਉਹਨਾਂ ਨੇ ਲਾਇਆ।
ਉਹ ਹੁਣ 29
ਉਹ ਬੰਦੇ ਨੇ ਲਾਇਆ, ਆਪਾਂ ਨੇ ਨਹੀਂ ਲਾਇਆ।
ਉਹ ਵੀਰੇ ਲੈਨੇ ਆ ਬੱਕਰੀ।
ਹਾਂ ਹਾਂ, 29 ਦੀ ਦਬਾ ਦੇ।
ਲਾਇਆ ਬਾਬੇ।
ਕਿਹੜਾ ਆ?
ਜਾਇਆ ਇਹਨੇ ਜਾਇਆ।
ਹਾਂ, ਲੈ
ਮੈਂ ਲੈਣੀ ਨਹੀਂ ਬੱਕਰੀ, ਜੇ ਮੈਂ ਲੈਣੀ ਹੁੰਦੀ ਮੈਂ ਸਵੇਰੇ ਹੀ ਲੈ ਉਹ ਕੋਨੀ ਦੀ ਗੱਲ ਨਹੀਂ।
ਕੋਨੀ ਹੈ ਨਾ ਬੱਕਰੀ।
ਭੈਣ ਦੀ ਸਿੰਗਰੀ ਮਾਰਦੀ।
ਕੋਨੀ ਕੋਨੀ ਦਾ ਵਹਿਮ ਨਹੀਂ ਹੈਗਾ।
ਕਿਵੇਂ ਉਹਦਾ ਲੈ, ਉਹਨਾਂ ਲੈ ਲਈ ਬੱਕਰੀ ਬਾਈ।
ਬਾਬੇ ਤੇਰੇ ਉਹਨੇ ਪਹਿਲਾਂ 30 ਦੀ ਵੀ ਨਹੀਂ ਦਈ।
ਉਹਨਾਂ ਲੈ ਲਈ ਬੱਕਰੀ।
ਉਹ ਗੱਲ ਨਹੀਂ ਹੈਗੀ, ਕੋਨੀ ਕਹਾਣੀ ਦਾ ਕੋਈ ਗੱਲ ਨਹੀਂ, ਮੈਂ ਲੈਣੀ ਨਹੀਂ ਬੱਕਰੀ, ਮੈਂ ਤਾਂ ਨਹੀਂ ਲੈਣੀ।
ਉਹਨਾਂ ਨੇ ਬੱਕਰੀ ਲੈ ਲਈ ਭਾਈ ਹੁਣ
ਬੱਕਰੀ ਜੇ ਮੈਂ ਲੈਣੀ ਹੁੰਦੀ ਮੈਂ ਸਵੇਰੇ ਵੀ ਲੈ ਲੈਂਦਾ ਹੈ।
ਬਾਈ ਨਾਲ ਮੈਂ ਫਟਾਕ ਲੈ ਜਾਣੀ ਸੀ, ਜੇ ਲੈਣੀ ਹੁੰਦੀ।
ਚਲੋ ਕੋਈ ਨਹੀਂ ਫਿਰ।
ਸਵੇਰੇ ਵੀ ਲਾ ਕੇ ਗਏ ਇਹ 26 27,000 ਰੁਪਏ ਦਾ।
ਹੂੰ।
ਉਹ ਐ ਨਾ ਕਿਸੇ ਦਾ ਮਾਲ ਭੋਰਨਾ ਵੀ ਨਹੀਂ ਚਾਹੀਦਾ, ਗਲਤ ਹੋ ਜਾਂਦਾ
ਉਹੀ ਗੱਲ ਆ। ਆਪਾਂ 27,000 ਰੁਪਇਆ ਇੱਕ ਵਾਰੀ ਲਾ ਕੇ ਆਏ,
ਲਓ ਬਾਈ, 30,000 ਰੁਪਏ ਲੱਗ ਰਿਹਾ ਬੱਕਰੀ ਦੇ ਉੱਤੇ, ਦੋ ਸੇਲੇ ਨੇ ਮਗਰ ਇਹਦੇ।
ਮੈਂ ਹੁਣ ਵੀ ਖੜਾ, ਜੇ ਇਹਦੇ 28 ਦੀ ਦੇਣੀ ਹੈ ਹੁਣ ਵੀ ਖੜਾ, ਠੀਕ ਹੈ ਨਾ? ਨਹੀਂ ਤਾਂ ਅੱਗੇ
ਉਹ 29 ਗਿਆ ਹੁਣ, ਤੂੰ ਕਿੰਨਾ ਕਹਿੰਦਾ ਯਾਰ?
ਇਹ ਕਹਿੰਦਾ ਵੀ 29 ਲੱਗਿਆ ਹੋਇਆ, ਮੈਂ 1000 ਰੁਪਇਆ ਮਾੜਾ 1000 ਰੁਪਇਆ ਪਿੱਛੇ ਬੱਕਰੀ ਮਹਿੰਗੀ ਲੱਗਦੀ 1000 ਰੁਪਇਆ ਮੈਂ ਦੇ ਦਿੰਦਾ।
ਨਹੀਂ। ਯਾਰ ਜੋ ਤੇਰਾ
ਯਾਰ ਜਿਹੜਾ ਸੌਦਾ ਕਰੂ ਉਹਦਾ ਪਾਊਗਾ ਵੀਰੇ ਉਹਦਾ ਯਾਰ।
ਗਾਹ ਤੇਰਾ ਬਾਹ ਦੂਰ ਵਗ ਜੇ, 29 ਲਾ ਕੇ ਵਗ ਗਏ ਉਹ।
ਠੀਕ, ਫੇਰ ਯਾਰ 28 ਦੀ ਕਿਵੇਂ ਮਿਲ ਜੂਗੀ?
ਉਹੀ ਤਾਂ ਗੱਲ ਹੈ ਯਾਰ।
ਫੇਰ ਤਾਂ ਤਾਈ ਤਾਂ ਮੰਡੀ ਬਦਨਾਮ ਹੋ ਜਾਂਦੀ ਹੈ।
ਹਾਂ।
ਗਲਤ ਗੱਲ।
ਉਹ ਕਹਿੰਦੇ ਵੀ ਹਮ 29 ਬੱਕਰੀ ਦਬਾ ਯਾਰ।
ਗਲਤ ਗੱਲ।
ਉਹਨਾਂ ਡੀਕ ਡੂਕ ਕੇ ਬੱਕਰੀ ਹੋਰ ਲੈ ਲਈ, ਇਹ ਮੰਨਿਆ ਨਹੀਂ।
ਬਦਨਾਮ ਹੋ ਜਾਂਦਾ ਉਹ ਚੱਲ ਉਹਦਾ ਸੌਦਾ ਚੱਲ ਰਿਹਾ ਸੀ ਯਾਰ, ਆਪਾਂ ਪਾਈ ਦਿੰਦੇ ਆਗੇ ਆ।
ਨੇ 1000 ਰੁਪਿਆ ਪਾਤਾ ਕਹਿੰਦਾ।
ਸੌਦਾ ਯਾਰ ਹੋਣਾ ਚਾਹੀਦਾ ਕੋਲੇ ਹਨਾ।
ਚਲੋ ਕੋਈ ਨਹੀਂ।
ਕੁਛ ਨਹੀਂ, 1000 ਰੁਪਏ।
1000 ਰੁਪਏ ਦੀ ਯਾਰ ਕਿਹੜੀ ਗੱਲ ਹੈ?
ਨਾ ਯਾਰ 100 ਵੀ ਫਰਕ ਹੈ।
ਉਹੀ ਤਾਂ ਗੱਲ ਹੈ, ਬੰਦੇ ਦਾ ਚਾਹੀਦਾ।
ਲੈ ਬਾਬਾ 29,000 ਦੀ ਮੈਨੂੰ ਦੇ ਜਾਂ, ਨਾਲੇ ਮੈਂ ਲੈਣੀ ਫੇਰ ਵੀ ਚੱਟੀ ਪੈਂਦੀ ਆ।
ਆਇਆ ਬਾਪੂ।
ਜਿਹੜੀ ਗੱਲ ਕਹਿਤੀ ਲੈ ਫੜਾ।
ਕੁਛ ਨਹੀਂ, ਜੇ ਤੇਰਾ ਚੋਗਾ ਪਿਆ ਹੋਇਆ ਉੱਥੇ ਵੀ ਖਾ ਸਕਦਾ ਤੂੰ, ਕੋਈ ਵੱਡੀ ਗੱਲ ਨਹੀਂ।
ਚੱਲ ਬੈਠ ਗੱਡੀ ਆ ਜਾ।
ਜਾਂਦਾ ਜਾਂਦਾ ਹੀ ਲੰਘ ਗਿਆ ਫਿਰ ਕਹਿਣਾ ਕੀ ਆ।
ਤੇਰੀ 29 ਦੀ ਵਿਕ ਜਾ, ਤੂੰ ਫੜਾ ਦੇ। ਸਾਢੇ 29 ਦੀ ਕਰਦਾ।
30 ਲਾ ਕੇ ਛੱਡ ਗਏ। ਮੇਰੀ ਗੱਲ ਸੁਣੋ ਜੀ, ਚਲੋ ਨਹੀਂ ਮੰਨਣਾ ਨਾ ਮੰਨਣਾ, ਅਗਲੇ ਦਾ ਮਾਲ ਆ ਚਾਚਾ, ਧੱਕਾ ਨਹੀਂ ਕਿਸੇ ਨਾਲ ਹੁੰਦਾ, ਠੀਕ ਆ? ਉਹਨੂੰ ਨਹੀਂ ਸੀ ਪਤਾ ਹੈਗਾ, ਉਹਨੇ 1000 ਰੁਪਏ ਆਪਾਂ ਕੋਲ ਖੜੇ ਪਾਈ, ਸੌਦਾ ਵਿਕਣਾ ਚਾਹੀਦਾ। ਉਹਨੇ ਕੋਈ ਮਾੜੀ ਨਹੀਂ ਕਰੀ ਹੈਗੀ। ਉਹਨੂੰ ਮੈਂ ਇਹ ਗੱਲ ਕਹੀ ਆ ਵੀ ਚੱਲ ਜੇ ਤੂੰ ਕਹਿਦਾ 29,000 ਦੀ ਬੱਕਰੀ ਫੜਦਾ, 1000 ਖੰਡ ਆਪਾਂ ਹੋਰ ਫੇਰ ਵੀ ਆਪਾਂ ਚਲਾਤੀ ਬਈ, ਠੀਕ ਆ?
ਉਹਦਾ ਵਿਚਾਰਾ ਫੇਰ ਵੀ ਚੱਲਦਾ।
ਤੁਹਾਡਾ ਖੁਸ਼ ਹੋ ਕੇ ਤੈਨੂੰ ਲੈ ਜਾਊਗਾ।
ਇਹ 30 ਵੜ ਗਿਆ ਹੁਣ ਯਾਰ, ਹੁਣ
ਵਪਾਰੀ ਬੰਦਾ ਆ, 1000 ਖੰਡ ਦਾ ਉੱਪਰੋਂ ਜਾਂਦਾ ਆ।
ਹਾਂ।
ਉਹਦਾ ਕਹਿ ਕੇ ਸੌਦਾ
ਵਾਹ,
ਨੁੱਕਰੇ ਨਹੀਂ ਹੈਗੇ ਅਸੀਂ, ਨੁੱਕਰੇ ਨਹੀਂ ਹੈਗੇ ਅਸੀਂ,
ਕਰਿਆ ਹੀ ਨਹੀਂ
ਉਹ ਤੂੰ ਮੰਨ ਜਾ।
ਹੁਣ ਤਾਂ ਬਾਪੂ ਚਾਹੇ ਤੂੰ 1000 ਛੱਡਤਾ।
ਉਹ ਤਾਂ ਤੂੰ ਮੰਨ ਜਾ।
ਹਾਂ, ਬਸ ਇਹਨੂੰ ਸਮਝ
ਕਰ ਲਾ ਵੀਰੇ, ਰਹਿ ਕਰੋ, ਕਮਾਊ ਉਹ ਇੰਨੇ, ਕੋਈ 1000 ਦੀ ਗੱਲ ਨਹੀਂ, ਉਹਨੇ ਕਿਹੜਾ ਵੀ ਆਪਣੇ ਕੋਲ ਸੌਦਾ ਪੱਕਾ ਪਾ ਲਿਆ।
ਕਰ ਲੋ ਰਾਏ ਬਣਾ ਲਓ ਤੁਸੀਂ ਆਪਣੀ।
ਉਹ ਕਹਿੰਦਾ ਮੈਂ 28 ਦਾ
ਉਹ ਤਾਂ ਵਿੱਚ ਖੜਨ ਕਰਕੇ ਆਪੇ ਗੱਲ
ਖੜਿਆ।
ਗਰਾਰੀ ਫਸ ਗਈ ਹੈ ਨਾ।
ਬਸ।
ਹਸਣੀ ਹੋਈ ਸੀ।
ਉਹੀ ਗੱਲ ਆ ਵੀ ਇਹ ਤਾਂ ਵਿੱਚ
ਗੱਲ ਫੇਰ ਵੀ ਯਾਰ ਸ਼ੇਰ ਆ ਜਿਹੜਾ ਖੜ ਬਾਬੇ।
ਲਓ ਬਾਈ, ਬਾਬਾ ਲੈ ਗਿਆ ਬੱਕਰੀ। ਤੜਕੇ ਦੀ ਬੱਕਰੀ ਇਹ ਅੜੀ ਖੜੀ ਸੀਗੀ। ਬੱਕਰੀ ਦੇਖ ਸਕਦੇ ਹੋ ਤੁਸੀਂ।
ਮਾਰਦੇ ਮਾਰਦੇ ਹੁਣ ਲਿਆ ਬੱਚੇ ਲਿਆ।
ਨਹੀਂ ਮੰਨ ਲਈ ਵਿਚਾਰੇ ਯਾਰ।
ਨਹੀਂ ਵੀਰੇ, ਹਾਂ ਮੰਨਦਾ ਯਾਰ, ਉਹਨੇ ਪਾਤੇ ਤਾਂ ਖੜਾ।
ਠੀਕ ਹੈ ਜੀ, ਠੀਕ ਆ, ਮਾ ਬਾਗੋ ਬਾਗ ਆ ਯਾਰ।
ਉਹਨੇ ਲੈਣੀ ਵੀ ਨਹੀਂ ਸੀ, ਉਹ ਵਿਚਾਰਾ ਖੜਾ ਆਪਣੀ ਜ਼ਬਾਨ ਕਰਕੇ ਫੜ ਲਈ ਉਹਨੇ।
ਅਗਲੇ ਨੇ ਵੀ ਮਰਦਾਂ ਵਾਲੀ ਕਰੀ।
ਨਹੀਂ, ਬਾਪੂ ਨੇ ਵੀ ਸਹੀ ਕਰਿਆ ਵੀਰੇ, ਉਹ ਇਹਦੇ ਕਰਕੇ ਵੀ ਦਬ ਗਿਆ ਵੀਰੇ ਉਹ।
ਇੱਧਰ ਇਹਨੂੰ ਮਾੜਾ ਲਵੇ ਹੋ ਜਾ, ਬਾਜ ਆ ਜੀ।
ਹਾਂ, ਉਹ ਵੀ ਇਹਦੇ ਕਹਿਣ ਕਰਕੇ ਫੜਾਤੀ ਉਹਨੇ।
ਵਾਸਤੇ ਲੈਂਦਾ 27,000 ਮੈਂ ਸ਼ੁਰੂ ਵਾਸਤੇ ਪਾ ਕੇ ਆਈ।
ਅਸਲ ਹਜੇ ਵੀ ਖੜਾ ਹੈਗਾ।
ਆ ਖੜਾ ਹਜੇ ਵੀ। ਬਾਅਦ 28 ਵੀ ਲਾਤਾ ਤਾਂ ਵੀ ਨਹੀਂ ਦਿੱਤੀ।
ਚੱਲ ਕੋਈ ਨਹੀਂ।
ਚੱਲ ਕੋਈ ਨੀ।
ਨਹੀਂ ਤਾਂ ਬੱਤੀ ਤੋਂ ਥੱਲੇ
ਸਾਰੀ ਤੇਰੀ ਆ ਇਹ।
ਹਾਂ, ਹੁਣ ਤੂੰ ਰੱਖ ਲੈ ਹੁਣ ਵੀ। ਕੋਈ ਨੀ, ਕੋਈ ਗੱਲ ਨਹੀਂ। ਤੂੰ ਪਰਾਂ ਰਹਿ, ਤੂੰ ਪਰਾਂ ਰਹਿ।
ਨਹੀਂ, ਕੋਈ ਗੱਲ ਨਹੀਂ, ਕੋਈ ਨੀ।
ਤੂੰ ਟੈਨਸ਼ਨ ਨਾ ਕਰ ਤੂੰ।
ਤੇਰਾ ਸਿਉਣਾ ਬਾਬੇ, ਇਹਨੂੰ ਕੋਈ ਨਹੀਂ ਮਾੜੀ ਕਹਿੰਦਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਆ ਛੋੜ ਕਰਦੇ
ਬਾਬੇ, ਛੋੜ ਕਰਦੇ ਖੁਸ਼ ਹੋ ਕੇ।
ਲਿਖਾਈ
ਸਦੀਕ, ਕਿੰਨੇ ਦੀ ਕਰਾਤੀ ਬੱਕਰੀ?
29,000 ਦੀ।
ਠੀਕ ਆ, ਓਕੇ ਹੋ ਗਿਆ ਕੰਮ ਜਮਾ ਹੁਣ। ਹਾਂ, ਲਓ ਬਾਈ, 30,000 ਦੀ ਹੋ ਗਈ ਬੱਕਰੀ।
ਨਾਲੇ ਰੱਸਾ ਦੇ ਬਾਈ ਨੂੰ ਝੋਲੀ ਚ ਪਾ ਦੇ।
ਬੱਕਰੀ ਦੇਖ ਸਕਦੇ ਹੋ ਤੁਸੀਂ, ਦੋ ਸਿੰਗ ਨੇ ਇਹਦੇ ਮਗਰ।
ਮੋਟੀ ਹੱਥ ਲਾ ਲਾ ਬੱਕਰੀ ਦੇ।
ਲਓ ਜੀ, ਲਓ ਲਓ।
ਨਾਰਾ ਕਰ ਸਰਕਲ ਵੀ ਆ।
ਲਓ ਜੀ।
ਚਲੋ ਜੀ, ਬਾਬਾ ਬਾਈ।